ਹਲਕਾ ਦੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਜਦੋਂ ਜੋਗਾ ਸਿੰਘ ਨਾਂ ਦੇ ਸ਼ਖਸ ਨੂੰ ਦਿੱਲੀ ਦੀ 에어ਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਉਹ ਕਾਫੀ ਲੰਬੇ ਸਮੇਂ ਤੋਂ ਪਗੋੜਾ ਸੀ ਔਰ ਸ਼ਾਇਦ ਉਹ ਕਿਸੇ ਬਾਹਰਲੇ ਮੁਲਕ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਲੇਕਿਨ ਫਾਜ਼ਲ ਕਾ ਪੁਲਿਸ ਨੇ ਉਸ ਨੂੰ 에어ਪੋਰਟ ਤੇ ਧਰਤ ਪਹੁੰਚਿਆ ਔਰ ਇਹ ਜੋਗਾ ਸਿੰਘ ਉਹੀ ਹੈ ਜੋ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਜਿਹੜੇ ਕਿ ਕਾਂਗਰਸ ਦੇ ਐਮਐਲਏ ਨੇ ਉਹਨਾਂ ਦਾ ਕਿਸੇ ਵਕਤ ਨਿੱਜੀ ਸਹਾਇਕ ਹੋਇਆ ਕਰਦਾ ਸੀ ਔਰ 2015 ਦੇ ਵਿੱਚ ਫਾਜ਼ਲਕਾ ਪੁਲਿਸ ਨੇ ਇੱਕ ਕੇਸ ਰਜਿਸਟਰਡ ਕੀਤਾ ਸੀ ਆ ਮਾਰਕੀਟ ਕਮੇਟੀ ਢਿੱਲਵਾਂ ਦੇ ਚੇਅਰਮੈਨ ਗੁਰਦੇਵ ਸਿੰਘ ਦੇ ਖਿਲਾਫ ਔਰ ਵੱਡੀ ਮਾਤਰਾ ਦੇ ਵਿੱਚ ਨਸ਼ਾ ਵੀ ਫੜਿਆ ਸੀ ਸੋਨੇ ਦੇ ਬਿਸਕਟ ਵੀ ਫੜੇ ਸੀ ਤੇ ਨਜਾਇਜ਼ ਹਥਿਆਰ ਵੀ ਪੜੇ ਸੀ ਤੇ ਇਹ ਜੋਗਾ ਸੀ ਸਖਸ ਜਿਹੜਾ ਹੈਗਾ ਉਸੇ ਵਕਤ ਤੋਂ ਜਿਹੜਾ ਉਹ ਭਗੌੜਾ ਸੀ ਔਰ ਇਸ ਕੇਸ ਦੇ ਵਿੱਚ ਸੁਖਪਾਲ ਸਿੰਘ ਖੈਰਨ ਭਾਵੇਂ ਹਾਈ ਕੋਰਟ ਵੱਲੋਂ ਜਮਾਨਤ ਮਿਲ ਚੁੱਕੀ ਹੈ ਪਰ ਇਹ ਅਕਸਰ ਇੱਕ ਚੀਜ਼ ਕਹੀ ਜਾਂਦੀ ਹੈਗੀ ਹੈ ਕਿ ਜਿਹੜੇ ਡਰਗ ਤਸਕਰ ਨੇ ਉਹਨਾਂ ਦੇ ਸਿਰ ਦੇ ਉੱਤੇ ਕਿਸੇ ਨਾ ਕਿਸੇ ਦਾ ਹੱਥ ਜ਼ਰੂਰ ਹੁੰਦਾ ਹੈ ਇਸੇ ਕਰਕੇ ਜਾਨੀ ਕਿ ਕਿਹਾ ਜਾਂਦਾ ਕਿ ਇੱਕ ਨੈਕਸਸ ਜਿਹੜੇ ਕਿ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ ਜੋਗਾ ਸਿੰਘ ਦੀ ਗਸਟਾਰੀ ਤੋਂ ਬਹੁਤ ਸਾਰੇ ਨਵੇਂ ਖੁਲਾਸੇ ਹੋਣ ਦੀ ਜਿਹੜੀ ਕਿ ਉਮੀਦ ਹੈ ਪੁਲਿਸ ਨੂੰ ਕਿਉਂਕਿ ਨੈਚੁਰਲੀ ਹੈ ਕਿ ਜੋਗਾ ਸਿੰਘ ਨੂੰ ਕਿਸ ਦਾ ਸਮਰਥਨ حاصل ਸੀ ਔਰ ਜੋਗਾ ਸਿੰਘ ਨੇ ਕਿਸ ਤਰੀਕੇ ਦੇ ਨਾਲ ਗੁਰਦੇਵ ਸਿੰਘ ਹੋਰਾਂ ਦੀ ਮਦਦ ਕੀਤੀ ਇਹ ਖੁਲਾਸੇ ਬਿਲਕੁਲ ਜਿਹੜੇ ਆ ਹੋਣੇ ਆ ਔਰ ਹੋਣੇ ਲਾਜ਼ਮੀ ਵੀ ਆ ਔਰ ਇਸ ਗ੍ਰਿਫਤਾਰੀ ਦੇ ਨਾਲ ਇੱਕ ਗੱਲ ਹੋਰ ਪੁਖਤਾ ਹੋ ਗਈ ਹੈ ਕਿ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ ਜਿੱਥੇ ਨਸ਼ੇ ਨੂੰ ਨੱਥ ਪਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਬਲਕਿ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਉਹਨਾਂ ਦੀ ਪੁਸ਼ਤਪਨਾਹੀ ਕੀਤੀ ਉਥੇ ਮਾਨ ਸਾਹਿਬ ਦੀ ਸਰਕਾਰ ਨੇ ਜਿਹੜਾ ਜੁੱਧ ਨਸ਼ਿਆਂ ਦੇ ਵਿਰੁੱਧ ਚੇੜਿਆ ਹੋਇਆ ਔਰ ਤਹਈਆ ਕੀਤਾ ਹੋਇਆ ਕਿ ਕਿਸੇ ਵੀ ਕੀਮਤ ਦੇ ਉੱਤੇ ਨਸ਼ਿਆਂ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਕੇ ਰੋਵੇ। ਨਾ ਕੇਵਲ ਉਹ ਡਰਗ ਤਸਕਰ ਜਿਨ੍ਹਾਂ ਦੀ ਵੱਡੇ ਪੱਧਰ ਤੇ ਗ੍ਰਿਫਤਾਰੀ ਦੀ ਹੋਈ ਹੈ, ਨਸ਼ੇ ਵੀ ਫੜੇ ਗਏ ਐ, ਡਰਗ ਮਨੀ ਵੀ ਫੜੀ ਗਈ ਐ। ਉਹਨਾਂ ਨੂੰ ਜਿਹੜਾ ਹੈਗਾ ਬਣਦੀ ਕਾਨੂੰਨ ਦੇ ਮਤਾਂਕੁਨ ਸਜ਼ਾ ਮਿਲੇਗੀ। ਬਟ ਹਰ ਉਹ ਸਖਸ਼ ਜਿਸਨੇ ਵੀ ਇਹਨਾਂ ਡਰਗ ਤਸਕਰਾਂ ਦੀ ਮਦਦ ਕੀਤੀ ਹੈ ਸਜ਼ਾ ਉਹਨਾਂ ਨੂੰ ਵੀ ਮਿਲੇਗੀ ਸੋ ਇਹ ਜੋਗਾ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਕੀ ਵੱਡੇ ਖੁਲਾਸੇ ਹੁੰਦੇ ਐ ਇਹ ਤੇ ਵਕਤ ਹੀ ਦੱਸੇਗਾ ਪਰ ਮੈਂ ਸਮਝਦਾ ਇਹ ਪੰਜਾਬ ਪੁਲਿਸ ਦਾ ਫਾਜ਼ਿਲਕਾ ਪੁਲਿਸ ਦਾ ਇੱਕ ਵੱਡਾ ਸਫਲ ਆਪਰੇਸ਼ਨ ਹੈ